ਚਾਚੀ, ਤੁਹਾਡੇ ਰਿਸ਼ਤੇਦਾਰੀ 'ਚ ਵਿਆਹ ਹੈ, ਤੁਸੀਂ ਜਾ ਆਇਓ, ਮੈਂ ਘਰੇ ਹੀ ਠੀਕ ਹਾਂ।
ਚੱਲ ਕੋਈ ਗੱਲ ਨਹੀਂ, ਅੰਸ਼ੂ ਨੂੰ ਮੈਂ ਆਪੇ ਸਮਝਾ ਲਾਂਗੀ, ਨਹੀਂ ਕਰਦੀ ਹੈਗੀ ਤੇਰੇ ਨਾਲ ਸਵਾਲ ਜਵਾਬ। ਤੇ ਹੁਣ ਬੱਚੀ ਨੂੰ ਕੀ ਦੱਸੀਏ ਕਿ ਘਰ ਵਾਲਾ ਤੈਨੂੰ ਪੁੱਛਦਾ ਨਹੀਂ ਹੈਗਾ?
ਕਿੱਦਾਂ ਲਵਪ੍ਰੀਤ ਪੁੱਤ, ਤੂੰ ਠੀਕ ਆ? ਖੁਸ਼ ਤਾਂ ਹੈਗੀ ਆ ਨਾ?
ਪੁੱਤ, ਇਹਨੂੰ ਲੇਟ ਹੀ ਸਹੀ ਮਗਰ ਸਮਝ ਆ ਗਈ ਹੈ। ਜਦੋਂ ਆਪਾਂ ਘਰ ਦੀ ਧੀਆਂ ਨੂੰ ਦੁਖੀ ਕਰਾਂਗੇ, ਆਪਣੀਆਂ ਤਾਂ ਦੁਖੀ ਰਹਿਣੀਆਂ ਸੀਗੀਆਂ ਨਾ।
ਦੇਖੋ ਜੀ, ਜਿੱਦਾਂ ਜਿੱਦਾਂ ਦਿਨ ਬੀਤੀ ਜਾਂਦੇ ਨਾ, ਮੈਨੂੰ ਕਿਰਨ ਦਾ ਝੋਰਾ ਜਿਹਾ ਖਾਈ ਜਾਂਦਾ।
ਤੁਸੀਂ ਤਾਂ ਬੋਲ ਕੇ ਜਨਾਨੀਆਂ ਆਪਸ 'ਚ ਦੁੱਖ ਸਾਂਝਾ ਕਰ ਲੈਂਦੀਆਂ ਹੋ। ਸਾਨੂੰ ਬੰਦਿਆਂ ਨੂੰ ਪੁੱਛੋ, ਅਸੀਂ ਅੰਦਰ ਹੀ ਅੰਦਰ ਝੂਝਦੇ ਰਹਿੰਦੇ ਹਾਂ।
ਚਾਚੀ।
ਫਿਰ ਕੀ ਹੋਇਆ? ਟੈਨਸ਼ਨ ਕਾਹਨੂੰ ਲੈਣੀ ਆ? ਜੇ ਰੱਬ ਨੇ ਸੁਣ ਲਈ ਆ ਤਾਂ ਕੋਈ ਗੱਲ ਨਹੀਂ।
ਚਾਚੀ, ਪਤਾ ਨਹੀਂ ਰੱਬ ਵੀ ਮਖੌਲ ਮੇਰੇ ਨਾਲ ਕਰ ਰਿਹਾ। ਜਿੰਨੀ ਦੇਰ ਮੈਂ ਉੱਥੇ ਸੀ ਇੰਨੇ ਸਾਲ, ਉਦੋਂ ਤਾਂ ਰੱਬ ਨੇ ਸੁਣੀ ਨਹੀਂ ਮੇਰੀ।
ਇਹ ਪੁੱਤ ਇਨਸਾਨ ਦੇ ਹੱਥ ਨਹੀਂ ਹੁੰਦਾ, ਉਹ ਵਾਹਿਗੁਰੂ ਦੇ ਹੱਥ ਹੁੰਦਾਗਾ ਵੀ ਉਹਨੇ ਸਾਲ ਨੂੰ ਸੁਣਨੀ ਆ ਜਾਂ 5 ਸਾਲਾਂ ਨੂੰ।
ਚਾਚੀ, ਮਾਂ ਬਣਨ ਦਾ ਮੈਨੂੰ ਸੁੱਖ ਤਾਂ ਦੇ ਰਿਹਾ ਰੱਬ। ਮੈਂ ਇਹ ਗੱਲ ਸੋਚ ਕੇ ਖੁਸ਼ ਵੀ ਬਹੁਤ ਹਾਂ ਤੇ ਦੁਖੀ ਵੀ ਹਾਂ।
ਹੱਦ ਆ ਤੇਰੀ ਤਾਂ। ਵਿਆਹ ਹੋਣ ਤੋਂ ਬਾਅਦ ਨਾ ਸਾਰਿਆਂ ਨੂੰ ਆਸ ਹੁੰਦੀ ਆ ਕਿ ਉਹ ਕਦੋਂ ਮਾਂ ਬਣੇ। ਨਾਲ ਕੀ ਪਤਾ ਤੇਰੀ ਆ ਖਬਰ ਸੁਣ ਕੇ ਮਨੀ ਦਾ ਮਨ ਬਦਲ ਜੇ ਤੇ ਤੈਨੂੰ ਲੈਣ ਹੀ ਆ ਜੇ। ਚੱਲ ਆ, ਨਾਲੇ ਤਾਂ ਤੇਰੀ ਮੰਮੀ ਨਾਲ ਗੱਲ ਕਰਦੇ ਆ, ਨਾਲੇ ਤੇਰੀ ਦਾਦੀ ਨਾਲ ਗੱਲ ਕਰਦੇ ਆ, ਨਾਲੇ ਤੇਰੀ ਦਾਦੀ ਤੋਂ ਨਾ ਉਹਨਾਂ ਨੂੰ ਫੋਨ ਕਰਵਾ ਦਿੰਨੇ ਆਪਾਂ।
ਚਾਚੀ, ਮਨੀ ਦੇ ਤਾਂ 10-15% ਚਾਂਸ ਹੈਗੇ ਨੇ, ਪਰ ਜਿਹੜੀ ਭੈਣ ਹੈ ਉਹਨੇ ਨਹੀਂ ਘਰ ਵਸਣ ਦੇਣਾ।
ਕੋਈ ਗੱਲ ਨਹੀਂ, ਫਿਰ ਇਸ ਵਾਰ ਧੱਕੇ ਨਾਲ ਵੀ ਤੈਨੂੰ ਉੱਥੇ ਵਸਾਉਣਾ ਪੈ ਗਿਆ ਨਾ ਤੇ ਵਸਾ ਕੇ ਹੀ ਆਵਾਂਗੇ।
ਚਾਚੀ, ਧੱਕੇ ਨਾਲ ਤਾਂ ਮੈਂ ਆਪ ਨਹੀਂ ਜਾਣਾ ਚਾਹੁੰਦੀ। ਜੇ ਧੱਕੇ ਨਾਲ ਗਈ ਨਾ, ਮੈਨੂੰ ਪਤਾ ਮੇਰੀ ਕਿੰਨੀ ਕੁ ਕਦਰ ਪੈਣੀ ਹੈ।
ਚੱਲ ਆ ਤਾਂ ਸਹੀ, ਤੇਰੀ ਮੰਮੀ ਨਾਲ ਤੇ ਦਾਦੀ ਨਾਲ ਗੱਲ ਕਰਦੇ ਆ, ਖੋਰੇ ਕੋਈ ਹੱਲ ਹੀ ਨਿਕਲ ਜੇ।
ਕੀ ਹੋਇਆ ਹਰਦੀਪ? ਅਸੀਂ ਨੂੰਹ ਸੱਸ ਰਜਾਈ 'ਚ ਬੈਠੀਆਂ ਟੀਵੀ ਦੇਖਦੀਆਂ ਪਈਆਂ ਸੀ, ਤੂੰ ਸਾਨੂੰ ਰਜਾਈ 'ਚ ਉਠਾ ਕੇ ਇੱਥੇ ਬਿਠਾ ਦਿੱਤਾ।
ਅਸੀਂ ਤੇ ਸੱਸ ਨੂੰਹ ਵਾਲੀ ਵੀਡੀਓ ਦੇਖਦੇ ਪਏ ਸੀ।
ਉਹ ਹੈ ਨਹੀਂ ਗੇ ਜਿਹੜੇ Mr Mrs Arora YouTube ਤੇ, ਅਸੀਂ ਉਹਨਾਂ ਦੀ ਸੀਰੀਜ਼ ਵੇਖਦੇ ਪਏ ਸੀਗੇ।
ਚਲੋ ਕੋਈ ਗੱਲ ਨਹੀਂ ਦੀਦੀ, ਜਿਹੜੀ ਇਹ ਸੀਰੀਜ਼ ਹੈ ਨਾ, ਇਹ ਤਾਂ YouTube ਤੇ ਹੀ ਪਈ ਰਹਿਣੀ ਆ, ਅੱਜ ਨਹੀਂ ਤੇ ਕੱਲ ਨੂੰ ਦੇਖ ਲਾਂਗੇ। ਪਰ ਜਿਹੜਾ ਘਰ ਦਾ ਮਾਹੌਲ ਬਣਿਆ ਪਿਆ ਨਾ, ਉਹ ਨਹੀਂ ਕੱਲ ਤੱਕ ਸਹੀ ਰਹਿਣਾ।
ਕਿਰਨਾਂ ਵਾਲਾ ਮੁੱਦਾ ਸਹੀ ਨਹੀਂ ਹੋ ਰਿਹਾ, ਬਾਕੀ ਸਭ ਕੁਝ ਠੀਕ ਹੋ ਗਿਆ ਹੈ।
ਕਿਰਨ, ਆ ਜਾ ਪੁੱਤ ਬਾਹਰ, ਤੂੰ ਕਿਹੜਾ ਕੋਈ ਇਦਾਂ ਦਾ ਕੰਮ ਕੀਤਾ ਜਿਹੜਾ ਮੂੰਹ ਲੁਕਾਉਂਦੀ ਫਿਰਦੀ ਆ ਹੁਣ?
ਕੀ ਗੱਲ ਬੇਟਾ, ਤੇਰੀ ਤਬੀਅਤ ਕੋ ਠੀਕ ਨਹੀਂ ਲੱਗ ਰਹੀ? ਸਭ ਕੁਝ ਠੀਕ ਹੈ? ਪੁੱਤ, ਜੇ ਕੋਈ ਗੱਲ ਹੈ ਤਾਂ ਮੈਨੂੰ ਦੱਸ ਦੇ, ਮੈਂ ਇਹਦਾ ਹੱਲ ਕੱਢ ਲਵਾਂਗੀ ਕੋਈ ਨਾ ਕੋਈ।
ਹੱਲ ਤਾਂ ਮੰਮੀ ਜੀ ਇਹਦਾ ਆਪਾਂ ਨੂੰ ਸਾਰਿਆਂ ਨੂੰ ਕੱਢਣਾ ਹੀ ਪੈਣਾ ਰਲ ਕੇ। ਜਿਹੜੀ ਗੱਲ ਹੋਈ ਆ ਨਾ, ਇਹਦਾ ਹੱਲ ਬਹੁਤ ਜ਼ਰੂਰੀ ਆ।
ਚੱਲ ਹਰਦੀਪ, ਆ ਬੁਝਾਰਤਾਂ ਹੀ ਆ ਨਾ ਪਾ, ਚੱਜ ਤਰ੍ਹਾਂ ਦੱਸ ਕੀ ਗੱਲ ਆ।
ਕਿਰਨਾ, ਇਹਨੇ ਤਾਂ ਕੁਛ ਨਹੀਂ ਦੱਸਣਾ ਪੁੱਤ, ਤੂੰ ਹੀ ਮੈਨੂੰ ਦੱਸ ਦੇ।
ਚਾਚੀ, ਮੇਰੇ 'ਚ ਤਾਂ ਹਿੰਮਤ ਹੈ ਨਹੀਂ, ਤੁਸੀਂ ਆਪ ਹੀ ਦੱਸ ਦਿਓ।
ਮੈਨੂੰ ਨਾ ਸਮਝ ਨਹੀਂ ਆਉਂਦੀ ਪਈ ਕਿ ਇਹ ਗੱਲ ਤੁਹਾਡੇ ਨਾਲ ਮੈਂ ਖੁਸ਼ੀ ਨਾਲ ਕਰਾਂ ਜਾਂ ਗਮੀ ਨਾਲ ਦੱਸਾਂ ਕਿ ਕਿਰਨ ਨੂੰ ਨਾ ਦਿਨ ਚੜ ਗਏ ਨੇ।
ਕਿਰਨ, ਆ ਤੇਰੀ ਚਾਚੀ ਕੀ ਕਹਿ ਰਹੀ ਆ? ਆ ਕਦੋਂ ਪਤਾ ਲੱਗਾ ਤੇ ਕਿੱਦਾਂ ਪਤਾ ਲੱਗਾ ਤੈਨੂੰ?
ਦੀਦੀ, 3-4 ਦਿਨਾਂ ਤੋਂ ਨਾ ਇਹਦੀ ਤਬੀਅਤ ਠੀਕ ਨਹੀਂ ਸੀ ਤੇ ਮੈਨੂੰ ਨਾ ਵਹਿਮ ਜਿਹਾ ਪੈ ਗਿਆ ਤੇ ਅਸੀਂ ਨੇ ਫਿਰ ਨਾ ਸ਼ੱਕ ਕੱਢਿਆ ਤੇ ਉਹ ਸ਼ੱਕ ਨਾ ਯਕੀਨ 'ਚ ਬਦਲ ਗਿਆ।
ਇੱਕ ਗੱਲੋਂ ਤਾਂ ਚੰਗਾ ਹੈ, ਇਹਨੂੰ ਔਲਾਦ ਦਾ ਸੁੱਖ ਮਿਲ ਜਾਊਗਾ, ਪਰ ਇੱਕ ਗੱਲ ਹੋਰ ਵੀ ਹੈ, ਤੇ ਇਕੱਲੀ ਪਾਲੂਗੀ ਕਿੱਦਾਂ ਬੱਚੇ ਨੂੰ?
ਦਾਦੀ, ਇਹੀ ਤਾਂ ਸਮਝ ਨਹੀਂ ਆ ਰਿਹਾ, ਤਾਂ ਹੀ ਤਾਂ ਤੁਹਾਡੇ ਕੋਲ ਆਏ ਆ। ਮੈਨੂੰ ਇੱਕ ਗੱਲ ਦੱਸੋ, ਜਵਾਕ ਰੱਖਾਂ ਜਾਂ ਨਾ ਰੱਖਾਂ?
ਕਿਰਨ, ਤੇਰਾ ਪਿਓ ਤਾਂ ਪਹਿਲਾਂ ਹੀ ਬਹੁਤ ਦਰਦ ਲੁਕੋਈ ਬੈਠਾ ਆ, ਪਰ ਹੁਣ ਜੇ ਆਹ ਗੱਲ ਸੁਣੀ ਨਾ, ਪਤਾ ਨਹੀਂ ਉਹਦਾ ਕੀ ਰਿਐਕਸ਼ਨ ਹੋਣਾ।
ਮੇਰੀ ਸੋਚ ਇਹ ਆ ਵੀ ਹਾਲੇ ਇਹਦੇ ਪਿਓ ਨਾਲ ਕੋਈ ਗੱਲ ਨਾ ਕਰੀਏ, ਗੱਲ ਕਰੀਏ ਤਾਂ ਆਪਾਂ ਇਹਦੇ ਘਰ ਵਾਲੇ ਨਾਲ ਗੱਲ ਕਰੀਏ।
ਜੇ ਉਹ ਸੁਣੇਗਾ ਤਾਂ ਹੀ ਗੱਲ ਕਰੀਏ, ਜਦੋਂ ਭੈਣ ਦਾ ਚਮਚਾ ਬਣਿਆ ਹੋਇਆ ਤਾਂ ਕਿੱਦਾਂ ਪਰਿਵਾਰ ਪਾਲੇਗਾ?
ਜੇ ਤੁਸੀਂ ਡੈਡੀ ਨਾਲ ਨਹੀਂ ਗੱਲ ਕਰਨੀ ਨਾ, ਤੇ ਚਾਚੇ ਨਾਲ ਵੀ ਨਾ ਚਾਚੀ ਕਰਿਓ। ਤੁਹਾਨੂੰ ਚਾਚੇ ਦਾ ਸੁਭਾਅ ਦਾ ਪਤਾ ਹੀ ਹੈ। ਚਾਚਾ ਮਨੀ ਨਾਲ ਜੇ ਗੱਲ ਕਰੇ, ਮਨੀ ਨੇ ਜੇ ਅੱਗੋਂ ਹੋਰ ਕੁਝ ਕਿਹਾ ਤਾਂ ਚਾਚੇ ਤੋਂ ਬਰਦਾਸ਼ਤ ਤੋਂ ਬਾਹਰ ਹੋ ਜਾਣਾ।
ਹਾਂ, ਸਹੀ ਗੱਲ ਆ ਤੇਰੀ। ਉਸ ਦਿਨ ਨਾ ਤੇਰੇ ਚਾਚੇ ਨੇ ਉਹਦੀ ਬਾਂਹ ਮਰੋੜੀ ਸੀ, ਕਿਤੇ ਉਹ ਗਰਮ ਪੱਟੀਆਂ ਹੀ ਨਾ ਕਰਾਉਂਦਾ ਫਿਰਦਾ ਹੋਵੇ।
ਜੇ ਤੁਹਾਨੂੰ ਕੋਈ ਗੱਲ ਦੀ ਦਿੱਕਤ ਨਾ ਹੋਵੇ ਤਾਂ ਮੇਰੇ ਕੋਲ ਇੱਕ ਬੰਦਾ ਹੈ, ਮੈਂ ਉਹਦੇ ਨਾਲ ਗੱਲ ਕਰਾਂ।
ਦੇਖੋ ਮੰਮੀ ਜੀ, ਮੈਂ ਤਾਂ ਇਹ ਚਾਹੁੰਦੀ ਆ ਕਿ ਮੇਰੀ ਧੀ ਰਾਜੀ ਖੁਸ਼ੀ ਵਸੇ ਤੇ ਉਹਦੇ ਬੱਚੇ ਨੂੰ ਉਹਦਾ ਪਿਓ ਮਿਲੇ, ਤੇ ਜੋ ਕਰਨਾ ਤੁਸੀਂ ਕਰ ਲਓ ਹੱਲ।
ਸਹੀ ਗੱਲ ਕਹਿ ਰਿਹਾ? ਇਹ ਤਾਂ ਬਹੁਤ ਵਧੀਆ ਗੱਲ ਹੋ ਗਈ ਯਾਰ। ਕਹਿੰਦੇ ਕਹਾਂਦੇ ਸਾਨੂੰ 8 ਜਾਂ 9 ਲੱਖ ਦਾ ਬੈਨੀਫਿਟ ਹੋ ਗਿਆ। ਤੂੰ ਇੱਕ ਕੰਮ ਕਰ ਫਿਰ ਮੇਰਾ ਵੀਰ, ਆਪਣਾ ਹਿੱਸਾ ਆਪਦੇ ਕੋਲ ਰੱਖ ਤੇ ਬਾਕੀ ਜਿਹੜੇ ਅਮਾਉਂਟ ਬਚਦੀ ਹੈ ਉਹ ਮੇਰੇ ਅਕਾਊਂਟ 'ਚ ਟ੍ਰਾਂਸਫਰ ਕਰ ਦੇ। ਅਮਨ!
ਹਾਂਜੀ, ਕੀ ਹੋ ਗਿਆ? ਬਸ 2 ਮਿੰਟ ਬਾਹਰ ਖੜੀ ਹੋਈ ਮੈਂ, ਨਾਲ ਹੀ ਆਵਾਜ਼ਾਂ ਮਾਰਨ ਲੱਗ ਜਾਂਦੇ ਹੋ।
ਉਹ ਕਮਲੀਏ, ਗੱਲ ਹੀ ਇਹੋ ਜਿਹੀ ਹੈ, ਤਾਂ ਹੀ ਤੈਨੂੰ ਆਵਾਜ਼ ਮਾਰੀ ਹੈ।
ਐਕਚੁਅਲੀ ਨਾ ਮੈਂ ਇੱਕ ਡਿਸੀਜਨ ਲੈਣ ਲੱਗਿਆ ਤੇ ਉਹ ਡਿਸੀਜਨ ਲੈਣ ਦੇ ਵਿੱਚ ਮੈਨੂੰ ਤੇਰੀ ਹੈਲਪ ਚਾਹੀਦੀ ਹੈ।
ਅੱਜ ਤੱਕ ਤੁਸੀਂ ਜਿੰਨੇ ਵੀ ਡਿਸੀਜਨ ਲਏ ਨੇ, ਸਾਰੇ ਤੁਸੀਂ ਆਪ ਹੀ ਲਏ ਨੇ ਤੇ ਉਹਨਾਂ ਦੇ ਨਤੀਜੇ ਵੀ ਵਧੀਆ ਨਿਕਲਦੇ ਨੇ।
ਅਸੀਂ ਦੋ ਯਾਰਾਂ ਨੇ ਮਿਲ ਕੇ ਨਾ ਇਨਵੈਸਟਮੈਂਟ ਕੀਤੀ ਸੀ ਤਕਰੀਬਨ 5 ਕੁ ਲੱਖ ਦੀ, ਤੇ ਅੱਜ ਉਹ ਇਨਵੈਸਟਮੈਂਟ 18 ਲੱਖ ਤੇ ਪਹੁੰਚ ਗਈ ਹੈ। ਮੈਂ ਆਪਣਾ ਹਿੱਸਾ ਲੈ ਲੈਣਾ ਤੇ ਮੇਰੇ ਜਿਹੜੇ ਯਾਰ ਦੋਸਤ ਦਾ ਹਿੱਸਾ ਬਣਦਾ ਉਹ ਆਪਣੇ ਕੋਲ ਰੱਖ ਲੂਗਾ। ਤੂੰ ਇਹ ਮੰਨ ਕੇ ਚੱਲ ਮੋਟਾ ਮੋਟਾ ਮੈਨੂੰ 8 ਜਾਂ 9 ਲੱਖ ਦਾ ਪ੍ਰੋਫਿਟ ਹੋ ਜਾਣਾ।
ਅੱਛਾ ਜੀ, ਇਹ ਤਾਂ ਬੜੀ ਵਧੀਆ ਗੱਲ ਆ। ਫਿਰ ਤੁਸੀਂ ਲੱਖ ਰੁਪਈਆ ਮੇਰਾ ਵੀ ਲਗਵਾ ਦਿੰਦੇ।
ਉਹ ਜਿਹੜੇ ਆ 8-9 ਲੱਖ ਹੈ, ਇਹ ਵੀ ਤਾਂ ਆਪਣੇ ਹੀ ਨੇ, ਤੇਰਾ ਤੇ ਮੇਰਾ ਕੁਝ ਵੰਡਿਆ ਹੋਇਆ?
ਤੇ ਫਿਰ ਹੁਣ ਤੁਸੀਂ ਕਿਹੜਾ ਡਿਸੀਜਨ ਲੈਣ ਲੱਗੇ ਹੋ ਤੇ ਕੀ ਕਰਨ ਲੱਗੇ ਹੋ, ਇਹ ਮੈਨੂੰ ਦੱਸੋ।
ਅਸੀਂ ਰਾਧਿਕਾ ਦਾ ਵਿਆਹ ਕੀਤਾ, ਸਿੰਪਲ ਕੀਤਾ, ਜਿੰਨਾ ਹੋ ਸਕਦਾ ਸੀ ਓਨਾ ਤਾਂ ਕੀਤਾ, ਪਰ ਫਿਰ ਵੀ ਮੇਰੀ ਮਰਜ਼ੀ ਮੁਤਾਬਕ ਨਹੀਂ ਹੋਇਆ। ਉਹਦੇ ਸਹੁਰਿਆਂ ਦੀ ਕੋਈ ਡਿਮਾਂਡ ਤਾਂ ਨਹੀਂ ਸੀ, ਪਰ ਫਿਰ ਵੀ।
ਤੇ ਫਿਰ ਤੁਸੀਂ ਭੈਣ ਨੂੰ ਕੁਝ ਦੇਣ ਬਾਰੇ ਹੀ ਸੋਚ ਰਹੇ ਹੋ ਨਾ, ਤੇ ਦੇ ਦਿਓ, ਮੇਰੇ ਕੋਲੋਂ ਕੀ ਪੁੱਛਦੇ ਹੋ?
ਇਸ ਵਾਰ ਕੋਈ ਛੋਟਾ ਮੋਟਾ ਨਹੀਂ, ਆਪਣੀ ਔਕਾਤ ਤੋਂ ਵੱਡਾ ਹੀ ਦੇਣ ਲੱਗਾ। ਤੇ ਮੈਂ ਨਹੀਂ ਚਾਹੁੰਦਾ ਆਪਣੇ ਫਿਊਚਰ ਦੇ ਵਿੱਚ ਇਸ ਗੱਲ ਨੂੰ ਲੈ ਕੇ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕਲੇਸ਼ ਹੋਵੇ।
ਅੱਛਾ ਜੀ, ਫਿਰ ਤਾਂ ਤੁਸੀਂ ਬੜੀ ਬਰੀਕੀ ਨਾਲ ਸੋਚਣ ਲੱਗ ਗਏ ਹੋ ਅੱਜ ਕੱਲ੍ਹ। ਕੀ ਚੱਲਦਾ ਪਿਆ ਦਿਮਾਗ 'ਚ, ਇਹ ਤਾਂ ਦੱਸੋ ਨਾ।
ਅਮਨ, ਮੈਂ ਸੋਚਦਾ ਸੀਗਾ ਜਿਹੜਾ 8 ਜਾਂ 9 ਲੱਖ ਦਾ ਮੈਨੂੰ ਪ੍ਰੋਫਿਟ ਹੋਣਾ ਨਾ, ਉਹਦੇ 'ਚ ਲੱਖ 2 ਲੱਖ ਪਾ ਕੇ ਇੱਕ ਮਕਾਨ ਲੈਣ ਲੱਗਿਆ ਤੇ ਉਹ ਮਕਾਨ ਮੈਂ ਰਾਧਿਕਾ ਨੂੰ ਦੇਣਾ। ਤੈਨੂੰ ਕੋਈ ਪ੍ਰੋਬਲਮ ਤਾਂ ਨਹੀਂ ਨਾ? ਦੇਖ ਲਾ, ਇੱਕ ਮਿੰਟ 'ਚ ਤੇਰੀ ਸਮਾਈਲ ਉੱਡ ਗਈ। ਦੇਖ, ਜੇ ਤੂੰ ਕਹਿੰਦੀ ਹੈ ਨਹੀਂ ਦੇਣਾ ਤਾਂ ਮੈਂ ਨਹੀਂ ਦੇਵਾਂਗਾ, ਮੈਂ ਤੇਰੀ ਗੱਲ ਨਹੀਂ ਕਦੇ ਮੋੜੀ।
ਜੇ ਇੱਕ ਭਰਾ ਆਪਣੀ ਭੈਣ ਨੂੰ ਚੀਜ਼ ਲੈ ਕੇ ਦੇ ਰਿਹਾ ਹੈ, ਤੇ ਉਹਦੇ ਵਿੱਚ ਉਹ ਭਰਜਾਈ ਕਿਉਂ ਰੋਕੇਗੀ? ਮੈਨੂੰ ਇਹ ਤਾਂ ਦੱਸੋ ਨਾ, ਉਹਦਾ ਕੀ ਹੱਕ ਬਣਦਾ ਰੋਕਣ ਦਾ? ਤੇ ਇਨ ਫਿਊਚਰ ਇਸ ਗੱਲ ਨੂੰ ਲੈ ਕੇ ਕਲੇਸ਼ ਵੀ ਕਿਉਂ ਹੋਊਗਾ?
ਬਸ ਆਹੀ ਇੱਕ ਟੈਨਸ਼ਨ ਸੀ ਅਮਨ, ਤੇ ਤੂੰ ਉਹ ਵੀ ਦੂਰ ਕਰਤੀ।
ਮੈਂ ਤਾਂ ਇਸ ਚੀਜ਼ ਦਾ ਕਲੇਸ਼ ਤਾਂ ਪਾਵਾਂ ਨਾ, ਜੇ ਤੁਸੀਂ ਚੀਜ਼ ਲੈਂਦੇ ਹੋ ਤੇ ਮੈਨੂੰ ਨਹੀਂ ਲੈ ਕੇ ਦਿੰਦੇ। ਤੁਸੀਂ ਜੋ ਵੀ ਕੁਝ ਆਪਣੇ ਨਾਮ ਤੇ ਲੈਂਦੇ ਹੋ, ਤੁਸੀਂ ਮੈਨੂੰ ਵੀ ਬਰਾਬਰ ਰੱਖਦੇ ਹੋ।
ਮੈਂ ਤਾਂ ਤਾਂ ਮਕਾਨ ਲੈ ਕੇ ਦੇਣ ਨੂੰ ਕਹਿੰਦਾ ਸੀ, ਪਵਨ ਦੇਖ ਕਰਜ਼ੇ 'ਚ ਡੁੱਬਿਆ ਹੋਇਆ ਤੇ ਮੇਰੀ ਆਹ ਸੋਚ ਸੀ ਇੱਕ ਮਕਾਨ ਲੈ ਕੇ ਦੇ ਦੇਣਾ ਤੇ ਔਖੇ ਸੌਖੇ ਉਹ ਰੈਂਟ ਤੇ ਦੇ ਦੇਣਗੇ ਤੇ ਰੈਂਟ ਤੋਂ ਜਿਹੜੀ ਇਨਕਮ ਬਣੂਗੀ ਉਹਦੇ ਨਾਲ ਕੋਈ ਨਾ ਕੋਈ ਆਪਣਾ ਡੰਗ ਸਾਰ ਲੈਣਗੇ।
ਚਲੋ, ਇੱਦਾਂ ਕਰਨ ਦੇ ਨਾਲ ਇੱਕ ਅਹਿਸਾਨ ਵੀ ਨਹੀਂ ਹੋਏਗਾ ਤੇ ਉਹਨਾਂ ਦੀ ਹੈਲਪ ਵੀ ਹੋ ਜਾਏਗੀ। ਸਹੀ ਸੋਚਿਆ ਤੁਸੀਂ।
7 ਜਾਂ 8 ਹਜ਼ਾਰ ਕਿਰਾਇਆ ਉਹਨਾਂ ਨੂੰ ਆ ਜਾਣਾ। ਜੇ ਰਾਧਿਕਾ ਜੋਬ ਵੀ ਕਰੇ ਨਾ ਤਾਂ ਵੀ 9 ਜਾਂ 10 ਹਜ਼ਾਰ ਹੀ ਮਿਲਣਾ ਉਹਨੂੰ, ਤੇ ਜ਼ਰੂਰੀ ਜੋਬ ਕਰ ਲੈਣੀ ਹੈ ਤੇ ਮੇਰੇ ਖਿਆਲ ਨਾਲ ਇੰਨੀ ਇਨਕਮ ਬਹੁਤ ਆ ਉਹਨਾਂ ਲਈ।
ਮਹਾਰਾਜ ਜੀ, ਜਿਵੇਂ ਉਹਨਾਂ ਨੂੰ ਰੈਂਟਲ ਇਨਕਮ ਹੋਏਗੀ ਨਾ, ਤੇ ਉਹਨਾਂ ਦੇ ਘਰ ਦਾ ਮੁੱਲ ਵੀ ਵਧੇਗਾ। ਹੁਣ ਅੱਗੇ ਇਨ ਫਿਊਚਰ ਦੇ ਵਿੱਚ ਬੱਚਾ ਹੋਏਗਾ, ਉਹਦੇ ਲਈ ਇਨਵੈਸਟਮੈਂਟ ਲਈ ਤਾਂ ਬਹੁਤ ਵਧੀਆ ਹੈ ਨਾ।
ਸਭ ਕੁਝ ਠੀਕ ਆ, ਪਰ ਟੈਨਸ਼ਨ ਮੈਨੂੰ ਇਸ ਗੱਲ ਦੀ ਹੈ ਉਹਨਾਂ ਦੋਵਾਂ ਨੇ ਮੰਨਣਾ ਨਹੀਂ ਇਸ ਗਿਫਟ ਲਈ। ਹੁਣ ਤੂੰ ਹੀ ਦੱਸ ਆਪਾਂ ਕਿੱਦਾਂ ਇਹ ਗਿਫਟ ਉਹਨਾਂ ਨੂੰ ਦਈਏ ਤੇ ਕਿੱਦਾਂ ਮਨਾਈਏ ਉਹਨਾਂ ਨੂੰ, ਕਿਉਂਕਿ ਜਦੋਂ ਮੈਂ ਦਵਾਂਗਾ ਉਹਨਾਂ ਨੇ ਲੈਣਾ ਨਹੀਂ, ਜ਼ਬਰਦਸਤੀ ਆਪਾਂ ਦੇ ਨਹੀਂ ਸਕਦੇ।
ਕੋਈ ਗੱਲ ਨਹੀਂ, ਆਪਾਂ ਅੱਜ ਕੱਲ੍ਹ 'ਚ ਉਹਨਾਂ ਦੇ ਘਰੇ ਜਾਂਦੇ ਹਾਂ, ਉਹਨਾਂ ਦੇ ਪਰਿਵਾਰ ਦੇ ਵਿੱਚ ਬੈਠ ਕੇ ਆਰਾਮ ਨਾਲ ਗੱਲ ਕਰਾਂਗੇ ਕਿ ਅਸੀਂ ਜੋ ਵੀ ਦੇ ਰਹੇ ਹਾਂ ਆਪਣੀ ਸੁੱਧ ਬੁੱਧ 'ਚ ਦੇ ਰਹੇ ਹਾਂ। ਇਨ ਫਿਊਚਰ ਇਸ ਗੱਲ ਨੂੰ ਲੈ ਕੇ ਕੋਈ ਵੀ ਤਾਨਾ ਮਿਹਣਾ ਨਹੀਂ ਦੇਵਾਂਗੇ।
ਨਹੀਂ ਅਮਨ, ਤੈਨੂੰ ਨਹੀਂ ਪਤਾ, ਉਹਨਾਂ ਨੇ ਨਹੀਂ ਮੰਨਣਾ।
ਤੂੰ ਇੱਕ ਕੰਮ ਕਰ, ਰਾਧਿਕਾ ਦਾ ਆਧਾਰ ਕਾਰਡ ਮੈਨੂੰ ਦੇ ਦੇ, ਮੈਂ ਸਿੱਧਾ ਉਹਦੇ ਨਾਂ ਤੇ ਰਜਿਸਟਰੀ ਕਰਾ ਦਿੰਦਾ, ਕਿਉਂਕਿ ਅੱਜ ਕੱਲ੍ਹ ਜਿਹਨੇ ਖਰੀਦਣਾ ਹੁੰਦਾ ਨਾ, ਉਹਦੀ ਹਾਜ਼ਰੀ ਜ਼ਰੂਰੀ ਨਹੀਂ ਹੈਗੀ ਹੈ, ਤੇ ਜਿਹਨੇ ਸੇਲ ਕਰਨਾ ਉਹ ਮੇਰਾ ਆੜੀ ਹੈ। ਮੈਂ ਉਹਨੂੰ ਨਾਲ ਲੈ ਜਾਊਂਗਾ ਤੇ ਸਿੱਧਾ ਰਜਿਸਟਰੀ ਰਾਧਿਕਾ ਦੇ ਨਾਂ ਤੇ ਕਰਾ ਦਾਂਗਾ।
ਇਹ ਵੀ ਗੱਲ ਠੀਕ ਆ, ਪਰ ਇੱਕ ਗੱਲ ਕਵਾਂ, ਇਹ ਖੁਸ਼ੀ ਸਾਂਭਣ ਵਾਸਤੇ ਨਾ ਆਪਣਾ ਦੋਨਾਂ ਦਾ ਰਾਧਿਕਾ ਦੇ ਕੋਲ ਹੋਣਾ ਬਹੁਤ ਜ਼ਰੂਰੀ ਆ। ਮੈਨੂੰ ਪਤਾ ਆ ਉਹਨੇ ਬਹੁਤ ਜਲਦੀ ਇਮੋਸ਼ਨਲ ਹੋ ਜਾਣਾ ਇਹ ਖੁਸ਼ੀ ਦੇਖ ਕੇ ਕਿ ਮੇਰਾ ਭਰਾ ਇੰਨਾ ਕਰਦਾ ਪਿਆ ਮੇਰਾ।
ਦਰਅਸਲ ਮੈਂ ਜਿਹੜੀ ਇਨਵੈਸਟਮੈਂਟ ਕੀਤੀ ਸੀ ਨਾ, ਉਹ ਰਾਧਿਕਾ ਦੇ ਨਾਂ ਤੇ ਹੀ ਕੀਤੀ ਸੀ, ਤੇ ਜੇ ਹੁਣ ਰਾਧਿਕਾ ਦਾ ਹਿੱਸਾ ਨਾ ਕੱਢਾਂ, ਮੇਰੇ ਮਨ ਨੂੰ ਚੈਨ ਨਹੀਂ ਪੈਣਾ।
ਚਲੋ ਜੇ ਅੱਜ ਆਪਾਂ ਉਹਨਾਂ ਨੂੰ 10 ਲੱਖ ਦੀ ਚੀਜ਼ ਦੇ ਰਹੇ ਆ ਨਾ, ਤੇ ਤੁਸੀਂ ਉਹਦੇ ਬਦਲੇ 50 ਲੱਖ ਹੋਰ ਕਮਾਓਗੇ। ਧੀਆਂ ਨੂੰ ਦੇਣ ਦੇ ਨਾਲ ਨਾ ਬੰਦਾ ਵੱਧਦਾ ਹੀ ਆ।
ਤੈਨੂੰ ਪਤਾ ਹੀ ਹੈ ਸਟਾਰਟਿੰਗ 'ਚ ਆਪਣੇ ਕਿੱਦਾਂ ਦੇ ਹਾਲਾਤ ਸੀਗੇ। ਮਾਂ ਪਿਓ ਦੇ ਜਾਣ ਤੋਂ ਬਾਅਦ ਜਿੱਦਾਂ ਜਿੱਦਾਂ ਆਪਾਂ ਰਾਧਿਕਾ ਦੀ ਕਦਰ ਕੀਤੀ ਨਾ, ਰੱਬ ਨੇ ਵੀ ਸਾਡੀ ਕਦਰ ਦਾ ਮੁੱਲ ਪਾਇਆ।
ਸਹੀ ਗੱਲ ਆ ਜੀ, ਜਿਵੇਂ ਜਿਵੇਂ ਮੈਂ ਆਪਣੀ ਨਨਾਣ ਦੀ ਕਦਰ ਕਰਦੀ ਰਹੀ ਨਾ, ਪਰਮਾਤਮਾ ਨੇ ਓਨਾ ਹੀ ਮੁੱਲ ਮੈਨੂੰ ਵਾਪਸ ਮੋੜਿਆ।
ਮੈਨੂੰ ਤਾਂ ਪਹਿਲਾਂ ਲੱਗਿਆ ਸੀ ਵੀ ਜਦੋਂ ਮੈਂ ਤੈਨੂੰ ਗੱਲ ਦੱਸਾਂਗਾ ਤੂੰ ਗੁੱਸਾ ਕਰੇਂਗੀ, ਪਰ ਨਹੀਂ, ਤੂੰ ਤਾਂ ਮੇਰੀ ਖੁਸ਼ੀ 'ਚ ਸ਼ਾਮਲ ਹੋ ਗਈ।
ਜੇ ਅੱਜ ਸੁਖੀ ਵਸਦੀ ਪਈ ਆ ਨਾ, ਤਾਂ ਖੋਰੇ ਆਪਣੀ ਨਨਾਣ ਦੀ ਕਦਰ ਕਰਕੇ ਹੀ ਵਸਦੀ ਪਈ ਆ। ਤੇ ਤੁਸੀਂ ਜੀ ਅੱਗੇ ਤੋਂ ਆਪਣੀ ਭੈਣ ਨੂੰ ਕੋਈ ਵੀ ਚੀਜ਼ ਦੇਣੀ ਆ ਤਾਂ ਮੇਰੇ ਤੋਂ ਪੁੱਛਣ ਦੀ ਕੋਈ ਲੋੜ ਨਹੀਂ ਹੈਗੀ।
ਚੱਲ ਠੀਕ ਹੈ, ਤੂੰ ਰਾਧਿਕਾ ਨੂੰ ਫੋਨ ਕਰ ਦੇ, ਆਪਾਂ ਕੱਲ੍ਹ ਜਾਂ ਪਰਸੋਂ ਉਹਨੂੰ ਮਿਲਣ ਜਾ ਰਹੇ ਹਾਂ। ਨਾਲ ਇੱਕ ਕੰਮ ਹੋਰ, ਤੂੰ ਉਹਦਾ ਆਧਾਰ ਕਾਰਡ ਲੱਭ ਕੇ ਰੱਖੀ, ਜੇ ਨਹੀਂ ਹੈਗਾ ਆਧਾਰ ਕਾਰਡ ਤੇ ਮੰਗਵਾ ਲਈ, ਜ਼ਰੂਰੀ ਹੈ।
ਹੈਗਾ ਮੇਰੇ ਕੋਲ ਆਧਾਰ ਕਾਰਡ, ਟੈਨਸ਼ਨ ਨਾ ਲਓ। ਤੁਸੀਂ ਨਾ ਬਸ ਪ੍ਰਾਪਰਟੀ ਵਾਲੇ ਨੂੰ ਫੋਨ ਕਰ ਦਿਓ ਕਿ ਇਹ ਜਗ੍ਹਾ ਨਾ ਹੁਣ ਸਾਡੀ ਧੀ ਦੀ ਆ। ਦੁਨੀਆ ਤੇ ਅੱਜ ਵੀ ਇਦਾਂ ਦੇ ਭਰਾ ਹੈਗੇ ਆ ਜਿਹੜੇ ਆਪਣੀ ਭੈਣ ਨੂੰ ਵਿਆਹ ਤੋਂ ਬਾਅਦ ਓਨਾ ਹੀ ਪਿਆਰ ਦਿੰਦੇ ਆ ਤੇ ਓਨੀ ਉਹਦੀ ਕਦਰ ਕਰਦੇ ਆ।
ਕੀ ਹੋਇਆ? ਸਭ ਸੁੱਖ ਹੈ ਨਾ? ਇੱਕੋ ਦਮ ਫੋਨ ਕਰਕੇ ਬੁਲਾਇਆ ਵੀ 5 ਮਿੰਟਾਂ 'ਚ ਆ ਜਾ।
ਜਦੋਂ ਪੇਕੇ ਕਿਸੇ ਚੀਜ਼ 'ਚ ਅੜ ਜਾਣ ਨਾ, ਤੇ ਉਹਦਾ ਹੱਲ ਵੀ ਪੇਕਿਆਂ ਦੀ ਧੀ ਹੀ ਕੱਢਦੀ ਆ।
ਮੈਂ ਸਮਝੀ ਨਹੀਂ, ਕੀ ਮਤਲਬ ਹੈ ਕਹਿਣ ਦਾ?
ਭੂਆ ਜੀ, ਇੱਥੇ ਬੈਠੋ।
ਬਸ ਪੁੱਤ, ਕੋਈ ਮੁੱਦਾ ਵੀ ਇਦਾਂ ਦਾ ਹੋ ਗਿਆ, ਤੈਨੂੰ ਛੇਤੀ ਬੁਲਾਉਣਾ ਪੈ ਗਿਆ।
ਮੰਮੀ, ਮੇਰਾ ਕਿਹੜਾ ਘਰ ਦੂਰ ਹੈ, ਆ ਚਾਰ ਗਲੀਆਂ ਛੱਡ ਕੇ ਹੀ ਹੈ। ਮੈਂ ਚਾਹਾਂ ਤਾਂ ਮੈਂ ਰੋਜ਼ ਆਵਾਂ, ਪਰ ਆ ਭਰਜਾਈਆਂ ਕਰਕੇ ਨਾ ਬਸ ਰਹਿ ਹੀ ਜਾਂਦੀ ਆਉਣ ਨੂੰ।
ਨਹੀਂ ਦੀਦੀ, ਤੁਸੀਂ ਆਓ ਜੀ, ਸਦਕੇ ਆਓ, ਰੋਜ਼ ਆਇਆ ਕਰੋ ਸਗੋਂ ਦੀ। ਜਿਹੜੀਆਂ ਸਾਡੇ ਤੋਂ ਗਲਤੀਆਂ ਹੋਈਆਂ ਨੇ ਨਾ, ਸਾਡੇ ਹੁਣ ਬੱਚੇ ਭੁਗਤਦੇ ਪਏ ਨੇ।
ਚਲੋ ਸਾਨੂੰ ਲੇਟ ਹੀ ਸਮਝ ਆਈ, ਆਈ ਤਾਂ ਸਹੀ। ਜੇ ਅਸੀਂ ਪੇਕਿਆਂ ਦੀ ਧੀ ਨੂੰ ਦੁਖੀ ਕਰਾਂਗੇ ਤੇ ਸਾਡੀ ਧੀ ਕਿੱਥੇ ਸੁਖੀ ਵਸੇਗੀ?
ਦੇਖੋ, ਜਿਹੜੀਆਂ ਸਾਡੇ ਤੋਂ ਦਰਾਣੀ ਜਠਾਣੀ ਤੋਂ ਗਲਤੀਆਂ ਹੋਈਆਂ ਨਾ, ਅਸੀਂ ਤੁਹਾਡੇ ਤੋਂ ਮਾਫੀ ਮੰਗ ਲੈਂਦੇ ਹਾਂ।
ਚੱਲ ਮੇਰੇ ਕੋਲੋਂ ਤਾਂ ਮਾਫੀ ਮੰਗ ਲੋਗੇ, ਮੈਂ ਵੱਡੀ ਆ, ਚਲੋ ਸਿਆਣੀ ਆ, ਪਰ ਜਿਹੜਾ ਤੁਸੀਂ ਮੇਰੇ ਬੱਚਿਆਂ ਕੋਲੋਂ ਨਾਨਕਿਆਂ ਦਾ ਹੱਕ ਖੋਹਿਆ ਹੈ, ਉਹ ਕਿੱਥੇ ਭਰੋਗੇ? ਪੁੱਤ ਨਾ ਮੇਰਾ ਸਾਰਾ ਕੁਛ ਹੀ ਕੱਲਾ ਹੰਢਾ ਰਿਹਾ ਹੈ। ਜਿੱਥੇ ਉਹਦੇ ਮਾਮਿਆਂ ਨੂੰ ਉਹਦੇ ਨਾਲ ਖੜਨਾ ਚਾਹੀਦਾ ਸੀਗਾ, ਉੱਥੇ ਤਾਂ ਤੁਸੀਂ ਉਹਨਾਂ ਨੂੰ ਖੜਨ ਨਹੀਂ ਦਿੱਤਾ, ਤੇ ਉਹਦੇ ਕਸੂਰਵਾਰ ਕੌਣ ਹੋ? ਤੁਸੀਂ ਦੋਨੋਂ।
ਚਾਚੀ ਜੀ ਤੇ ਮੰਮੀ ਜੀ, ਚੁੱਪ ਹੋਣ ਨਾਲ ਕੁਝ ਨਹੀਂ ਹੋਣਾ। ਭੂਆ ਦਾ ਦੁੱਖ ਨਾ ਤੁਹਾਨੂੰ ਸਮਝਣਾ ਹੀ ਪੈਣਾ।
ਹੁਣ ਦੋਨੇ ਜੋ ਜਵਾਬ, ਮੇਰੀ ਧੀ ਨਾਲ ਫਰਕ ਰੱਖਿਆ ਨਾ ਤੇ ਉਹਦੇ ਬੱਚਿਆਂ ਨਾਲ, ਹੁਣ ਜਵਾਬ ਦਿਓ।
ਮੰਮੀ, ਕਰਨੀਆਂ ਭਰਨੀਆਂ ਤਾਂ ਸਾਰੀਆਂ ਇੱਥੇ ਹੀ ਆ। ਜੇ ਘਰ ਦੀ ਕੁੜੀ ਨੂੰ ਅਸੀਂ ਤੰਗ ਕੀਤਾ, ਸਾਡੀ ਕੁੜੀ ਕਿਹੜਾ ਸੁੱਖੀ ਬੈਠੀ ਆ? ਉਹ ਵੀ ਤਾਂ ਘਰੇ ਆਈ ਬੈਠੀ ਆ।
ਭੂਆ ਜੀ, ਮੰਮੀ ਡੈਡੀ ਤੇ ਚਾਚਾ ਚਾਚੀ ਨੂੰ ਸਭ ਨੂੰ ਅਕਲ ਆ ਗਈ ਹੈ। ਇਹਨਾਂ ਨੂੰ ਪਤਾ ਹੈ ਕਿ ਤੁਹਾਡੇ ਨਾਲ ਗਲਤ ਕੀਤਾ ਹੈ।
ਕਿਰਨ, ਭਰਾਵਾਂ ਦਾ ਨਾ ਕੋਈ ਵੀ ਗੱਲ ਦਾ ਗੁੱਸਾ ਨਹੀਂ ਹੁੰਦਾ। ਬਚਪਨ 'ਚ ਵੀ ਤੇ ਲੜਦੇ ਸੀ, ਤੇ ਜੇ ਹੁਣ ਲੜ ਲਿਆ ਤੇ ਤਾਂ ਕੀ ਹੋਇਆ? ਗੁੱਸਾ ਇੱਥੋਂ ਆਂਦਾ ਹੈ ਵੀ ਭਰਜਾਈਆਂ ਰਲ ਕੇ ਨਾ ਪੱਕਾ ਹੀ ਤੋੜ ਕੇ ਰੱਖ ਛੱਡਦੀਆਂ। ਮੰਮੀ, ਪਹਿਲੇ ਨਾ ਜਿੰਨਾ ਮੇਰਾ ਵੱਡਾ ਭਰਾ ਕਰਦਾ ਸੀ ਨਾ, ਉਨਾ ਹੀ ਛੋਟਾ ਭਰਾ ਵੀ ਕਰਦਾ ਸੀਗਾ, ਪਰ ਹੁਣ ਘਰ ਵਾਲੇ ਤੋਂ ਬਗੈਰ ਬੈਠੀ ਆਂ, ਤਾਂ ਵੀ ਨਹੀਂ ਮੈਨੂੰ ਪੁੱਛਣ ਆਉਂਦੇ।
ਪੁੱਤ, ਭਰਾ ਤਾਂ ਤੇਰੇ ਕਹਿੰਦੇ ਨੇ ਅਸੀਂ ਆਪਣੀ ਭੈਣ ਕੋਲ ਜਾਣਾ ਹੈ, ਭਲੇ ਇਹਨਾਂ ਦੋਨਾਂ ਨੂੰ ਕੌਣ ਸਮਝਾਵੇ?
ਚਲੋ ਕੋਈ ਗੱਲ ਨਹੀਂ, ਮੈਂ ਨਾ ਭਰਜਾਈਆਂ ਨਾਲ ਕੋਈ ਗੱਲ ਨਹੀਂ ਕਰਨਾ ਚਾਹੁੰਦੀ। ਮੈਂ ਗੱਲ ਉਦੋਂ ਹੀ ਕਰਾਂਗੀ ਜਦੋਂ ਮੇਰੇ ਦੋਨੋਂ ਭਰਾ ਨਾ ਵਿੱਚ ਬੈਠੇ ਹੋਣਗੇ, ਤੇ ਤਾਂ ਹੀ ਮੈਂ ਇੱਧਰ ਆਣਾ ਜਾਣਾ ਸ਼ੁਰੂ ਕਰਾਂਗੀ।
ਚਲੋ ਦੀਦੀ, ਕੋਈ ਗੱਲ ਨਹੀਂ, ਕੱਲ ਨੂੰ ਇਹ ਵੀ ਘਰੇ ਹੋਣਗੇ ਤੇ ਤੁਸੀਂ ਵੀ ਆ ਜਿਓ ਤੇ ਨਾਲੇ ਤੁਹਾਡੇ ਬੱਚਿਆਂ ਨੂੰ ਬੁਲਾ ਲਾਂਗੇ। ਜੋ ਵੀ ਗੱਲ ਆ, ਜੋ ਵੀ ਗੁੱਸਾ ਗਿਲਾ ਨਾ, ਉਹ ਕੱਲ ਨੂੰ ਬੈਠ ਕੇ ਆਪਾਂ ਦੂਰ ਕਰ ਲਾਂਗੇ। ਪਰ ਜਿਹੜੇ ਮੁੱਦੇ ਤੇ ਅੱਜ ਤੁਹਾਨੂੰ ਬੁਲਾਇਆ ਨਾ, ਉਹਦੀ ਆਪਾਂ ਗੱਲ ਕਰਦੇ ਹਾਂ।
ਪੁੱਤ, ਤੈਨੂੰ ਪਤਾ ਹੀ ਹੈ, ਕਿਰਨਾ ਤਾਂ ਆਪਣੇ ਸਹੁਰਿਆਂ ਤੋਂ ਪੱਕੀ ਟੁੱਟ ਕੇ ਆ ਗਈ ਹੈ।
ਪਤਾ ਹੈ ਮੈਨੂੰ, ਮੈਂ ਵੀ ਆਣਾ ਚਾਹੁੰਦੀ ਸੀ ਤੇ ਇਹਦੇ ਨਾਲ ਨਾ ਦੁੱਖ ਸੁੱਖ ਕਰਨਾ ਚਾਹੁੰਦੀ ਸੀ। ਇੱਕ ਭਤੀਜੀ ਜੋ ਆਪਣੀ ਮਾਂ ਨਾਲ ਦੁੱਖ ਸੁੱਖ ਨਹੀਂ ਨਾ ਕਰ ਸਕਦੀ, ਉਹ ਆਪਣੀ ਭੂਆ ਨੂੰ ਦੱਸ ਸਕਦੀ ਹੈ।
ਮੰਮੀ ਤੇ ਚਾਚੀ, ਭੂਆ ਦੀ ਗੱਲ ਤਾਂ ਠੀਕ ਹੈ। ਜੋ ਦੁੱਖ ਮੈਂ ਭੂਆ ਨਾਲ ਕਰ ਸਕਦੀ ਹਾਂ ਨਾ, ਤੁਹਾਡੇ ਨਾਲ ਨਹੀਂ ਕਰ ਸਕਦੀ।
ਜੇ ਅੱਜ ਇਹਨਾਂ ਨੇ ਮੈਨੂੰ ਇੱਥੇ ਬੁਲਾਇਆ ਨਾ, ਤਾਂ ਪੁੱਤ ਤੇਰਾ ਹੀ ਕੋਈ ਦੁੱਖ ਦੱਸਣ ਵਾਸਤੇ ਬੁਲਾਇਆ ਹੈ। ਤੂੰ ਮੈਨੂੰ ਦੱਸ ਜਿਹੜੀ ਗੱਲ ਹੈ, ਆਪਾਂ ਮਨੀ ਨੂੰ ਜਾ ਕੇ ਸਮਝਾ ਆਨੇ ਆ।
ਭੂਆ, ਗੱਲ ਹੈਗੀ ਏਦਾਂ ਕਿ ਮੈਨੂੰ ਦਿਨ ਚੜ ਗਏ ਨੇ। ਤੁਹਾਨੂੰ ਭੂਆ ਜੀ ਤਾਂ ਫੋਨ ਕਰਕੇ ਬੁਲਾਇਆ ਕਿ ਮੈਂ ਬੱਚਾ ਰੱਖਾਂ ਜਾਂ ਨਾ ਰੱਖਾਂ, ਇਹਨਾਂ ਦੇ ਤਿੰਨਾਂ ਦੇ ਦਿਮਾਗ 'ਚ ਕੁਝ ਵੀ ਨਹੀਂ ਆ ਰਿਹਾ।
ਦੇਖ ਪੁੱਤ, ਜੇ ਰੱਬ ਨੇ ਸੁਣੀ ਹੈ ਨਾ ਤੇਰੀ, ਤੇ ਬੱਚਾ ਰੱਖ ਲੈ, ਸ਼ਾਇਦ ਇਹਦੇ ਪੈਰਾਂ ਨੂੰ ਹੀ ਤੇਰਾ ਘਰ ਬਣ ਜਾਏ ਦੁਬਾਰਾ।
ਪੁੱਤ, ਮੈਂ ਵੈਸੇ ਕਹਿਣਾ ਤਾਂ ਨਹੀਂ ਚਾਹੁੰਦੀ, ਪਰ ਇਸ ਘਰ ਦੇ ਵਿੱਚ ਵੀ ਨਾ ਰੱਬ ਨੇ ਕੁੜੀਆਂ ਹੀ ਦਿੱਤੀਆਂ ਨੇ, ਤੇ ਜੇ ਤੇਰੇ ਮੁੰਡਾ ਹੋ ਜਾਵੇ ਨਾ, ਤੇ ਤੇਰੇ ਮਾਂ ਪਿਓ ਦਾ ਤੇ ਤੇਰੇ ਚਾਚੇ ਚਾਚੀ ਦਾ ਕੁਛ ਦੁੱਖ ਘਟ ਜਾਏਗਾ।
ਇਹ ਤਾਂ ਭੂਆ ਦਾ ਫੈਸਲਾ ਸੀ, ਤੇ ਮਾਂ ਨੂੰ ਵੀ ਪੁੱਛ ਲਓ ਉਹਦਾ ਫੈਸਲਾ ਕੀ ਹੈ।
ਮੰਮੀ ਜੀ, ਘਰ ਦੀ ਧੀ ਨੇ ਨਾ ਗੱਲ ਸਿਆਣੀ ਕੀਤੀ ਆ ਤੇ ਉਹਨਾਂ ਨੂੰ ਇਸੇ ਕਰਕੇ ਇੱਥੇ ਬੁਲਾਇਆ ਆ। ਹੁਣ ਇਹ ਬੱਚਾ ਰੱਖਿਆ ਜਾਊਗਾ, ਚਾਹੇ ਮਣੀ ਰੱਖੇ ਚਾਹੇ ਨਾ ਰੱਖੇ।